ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. POSU-NAMA channel the team ਪਹੁੰਚੀ ਜੀ ਪਿੰਡ ਅਬਾਦਾਨ, ਜ਼ਿਲ੍ਹਾ ਜਲੰਧਰ 'ਚ, ਔਰ ਜਿੱਥੇ ਕਿ ਇੱਕ ਬਹੁਤ ਹੀ ਖੂਬਸੂਰਤ ਅ, ਗੁਰੂ ਘਰ ਬਣਿਆ ਹੋਇਆ ਹੈ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅ, ਹਮੇਸ਼ਾ ਉਸ ਦੀ ਬਾਣੀ ਨੂੰ, ਉਸ ਦੀ ਬਾਣੀ ਦੇ ਅਨੁਸਾਰ ਚੱਲਣ ਦੀ ਅ, ਜੀਵ ਜਿਹੜੇ ਨੇ ਕੋਸ਼ਿਸ਼ ਕਰਦੇ ਨੇ ਔਰ ਬੜੀ ਅੱਛੀ ਅੱਛੀ ਸਿੱਖਿਆ ਜਿਹੜੀ ਹੈ ਇਸ ਸਥਾਨ ਤੋਂ ਮਿਲਦੀ ਹੈ। ਔਰ ਇਸ ਸਥਾਨ ਦੇ ਸੰਚਾਲਕ ਨੇ ਅ, ਪਰਮ ਸੰਤ ਨਿਰਮਲ ਸਿੰਘ ਜੀ, ਜਿਨ੍ਹਾਂ ਨੇ ਆਪਣੀ ਰਹਿਨੁਮਾਈ ਦੇ ਹੇਠ ਸ਼੍ਰੀਮਤੀ ਹਰਜਿੰਦਰ ਕੌਰ ਅਤੇ ਸਪੁੱਤਰ ਮਨਜੀਤ ਸਿੰਘ ਯੂ ਐਸ ਏ ਦੀ ਯਾਦ ਦੇ ਵਿੱਚ ਇੱਕ ਆਈ ਅੱਖਾਂ ਦਾ, ਮਤਲਬ ਅੱਖਾਂ ਦਾ ਜਿਹੜਾ ਕੈਂਪ ਹੈ, ਉਹ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਇਲਾਕੇ ਦੇ ਰਾਜਨੀਤਿਕ ਅਹ, ਨੇਤਾਵਾਂ ਨੇ ਵੀ, ਜੋ ਕਿ ਪਾਰਟੀ ਦੇ ਵਿੱਚ ਬਤੌਰ ਸੀਨੀਅਰ ਆਗੂ ਆਪਣੀਆਂ ਸੇਵਾਵਾਂ ਦੇ ਰਹੇ ਨੇ, ਉਹਨਾਂ ਨੇ ਵੀ ਸ਼ਿਰਕਤ ਕੀਤੀ ਹੈ। ਔਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਔਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਜਨਰਲ ਸਕੱਤਰ ਸਰਦਾਰ ਨਿਰਮਲ ਸਿੰਘ ਦੋਰਾਹਾ ਤੇ POSU-NAMA ਚੈਨਲ ਦੀ ਵੀ ਟੀਮ ਨੇ ਸ਼ਿਰਕਤ ਕੀਤੀ ਹੈ। ਇਸ ਸੰਬੰਧ ਵਿੱਚ ਆਏ ਹੋਏ ਉਹ ਸਾਰੇ ਰਾਜਨੇਤਾ, ਉਹ ਸੀਨੀਅਰ ਆਗੂ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਔਰ ਸਾਬਕਾ ਐਸਐਸਪੀ ਸਾਹਿਬ ਸਰਦਾਰ ਰਜਿੰਦਰ ਸਿੰਘ ਵੀ ਇਸ ਵਿਸ਼ੇਸ਼ ਮੌਕੇ ਤੇ ਪਹੁੰਚੇ ਨੇ। ਉਹਨਾਂ ਨੇ ਵੀ ਆਪਣੀਆਂ ਜਿਹੜੀਆਂ ਅਹ, ਦੁਆਵਾਂ ਦਿੱਤੀਆਂ ਨੇ ਔਰ ਅੱਖਾਂ ਦਾ ਜਿਹੜਾ ਕੈਂਪ ਹੈ, ਇਸ ਨੂੰ ਲਗਾਉਣ ਦੀ ਉਹਨਾਂ ਨੇ ਤਾਰੀਫ ਕੀਤੀ ਹੈ। ਡਾਕਟਰ ਸਾਹਿਬ ਦੇ ਨਾਲ ਵੀ ਗੱਲਬਾਤ ਹੋਈ ਹੈ। ਹੋਰ ਵੀ ਬਹੁਤ ਸਾਰੇ ਅਹ, ਜਿਹੜੇ ਮੌਕੇ ਤੇ ਸੀਨੀਅਰ ਸੀ, ਅਲੱਗ-ਅਲੱਗ ਪਾਰਟੀਆਂ ਦੇ ਅਹੁਦੇਦਾਰ ਜਿਹੜੇ ਸੀਗੇ, ਉਹਨਾਂ ਦੇ ਨਾਲ ਗੱਲਬਾਤ ਹੋਈ ਹੈ। ਕੀ ਗੱਲਬਾਤ ਹੋਈ ਹੈ, ਆਓ ਮਾਰਦੇ ਹਾਂ ਪੂਰੀ ਗੱਲਬਾਤ ਤੇ ਇੱਕ ਨਜ਼ਰ।
ਸਰ, ਅੱਜ ਦੇ ਕੈਂਪ ਬਾਰੇ ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਸਰ?
ਜੈ ਗੁਰਦੇਵ, ਧੰਨ ਗੁਰਦੇਵ। ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ ਸੰਤ ਬਾਬਾ ਨਿਰਮਲ ਦਾਸ ਜੀ, ਉਹਨਾਂ ਦੀ ਸਾਰੀ ਕਮੇਟੀ ਔਰ ਡਾਕਟਰ ਸਾਹਿਬ ਡਾਕਟਰ ਜਗਦੀਪ ਸਿੰਘ ਜੀ, ਉਹਨਾਂ ਦੀ ਸਾਰੀ ਟੀਮ ਔਰ ਸਾਰੇ ਹੀ ਇਲਾਕਾ ਨਿਵਾਸੀ ਔਰ ਆਸ-ਪਾਸ ਪਿੰਡਾਂ ਤੋਂ ਸਾਰੇ ਪੰਚ, ਸਰਪੰਚ ਔਰ ਬਲਾਕ ਪ੍ਰਧਾਨ ਔਰ ਸਾਰੀ ਸੰਗਤ ਨੂੰ ਮੈਂ ਅੱਜ ਦੇ ਆਈ ਕੈਂਪ ਤੇ ਵਧਾਈ ਦਿੰਦਾ, ਜਿਹੜਾ ਕਿ ਬਾਬਾ ਜੀ ਨੇ ਬੜਾ ਅੱਛਾ ਉਪਰਾਲਾ ਕੀਤਾ ਹੈ। ਅੱਖਾਂ ਦਾ ਐਡਾ ਵੱਡਾ ਉਪਰਾਲਾ ਹੈ ਕਿ ਜੇ ਅੱਖਾਂ ਤੋਂ ਨਹੀਂ ਦਿਸਦਾ ਤੇ ਉਹ ਦੁਨੀਆ ਦੇ ਰਹਿਣ 'ਚ ਕਾਬਲ ਨਹੀਂ ਹੋ ਸਕਦਾ। ਅੱਖਾਂ ਕੁਝ ਤਾਂ ਸਾਡੀਆਂ ਬਿਮਾਰੀ ਕਰਕੇ ਚੱਲ ਜਾਂਦੀਆਂ, ਕੁਝ ਐਕਸੀਡੈਂਟ ਹੋਣ ਕਰਕੇ ਚੱਲ ਜਾਂਦੀਆਂ, ਕੁਝ ਕੁਦਰਤੀ ਚੱਲ ਜਾਂਦੀਆਂ।
ਇਹ ਬੜਾ ਵੱਡਾ ਉਪਰਾਲਾ ਹੈਗਾ ਜਿਹੜਾ ਟਾਈਮ ਸਿਰ ਅੱਖਾਂ ਦੀ ਚੈੱਕਅਪ, ਅੱਖਾਂ ਦਾ ਇਲਾਜ, ਅੱਖਾਂ ਦੇ ਲੈਂਜ ਚੇਂਜ ਕਰਨੇ, ਇਹ ਬਾਬਾ ਜੀ ਦਾ ਬਹੁਤ ਵੱਡਾ ਉਪਰਾਲਾ ਹੈ। ਮੈਂ ਬਾਬਾ ਜੀ ਨੂੰ ਇਸ ਗੱਲ ਦੀ ਬਹੁਤ ਵਧਾਈ ਦਿੰਦਾ, ਖਾਸ ਕਰਕੇ ਡਾਕਟਰ ਸਾਹਿਬ ਨੂੰ। ਅਸੀਂ ਪਹਿਲਾਂ ਵੀ ਕਈ ਕੈਂਪ ਤੇ ਮਿਲਦੇ ਰਹੇ ਹਾਂ। ਡਾਕਟਰ ਸਾਹਿਬ ਦਾ ਵੀ ਬੜਾ ਅੱਛਾ ਇਹ ਉਪਰਾਲਾ ਹੈ, ਬੜੀ ਅੱਛੀ ਦੇਣ ਹੈ, ਬੜੇ ਅੱਛੇ ਇਸ ਕੰਮ ਦੇ ਐਕਸਪਰਟ ਹੈ। ਮੈਂ ਇਹਨਾਂ ਦੀ ਵੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਸਾਰਾ ਇਲਾਕਾ ਨਿਵਾਸੀਆਂ ਨੂੰ, ਜਿਨ੍ਹਾਂ ਨੂੰ ਅੱਜ ਪਿੰਡ ਆਣ ਕੇ ਡਾਕਟਰ ਸਾਹਿਬ ਚੈੱਕਅਪ ਕਰਨਗੇ ਤੇ ਉਹਨਾਂ ਦਾ ਇਲਾਜ ਕਰਨਗੇ। ਬਹੁਤ ਬਹੁਤ ਵਧਾਈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਕੈਂਪ ਹੈ ਅਬਾਦਾਨ ਦੇ ਵਿੱਚ ਔਰ ਮੇਰੇ ਹਿਸਾਬ ਦੇ ਨਾਲ ਇਹ ਪਹਿਲਾ ਕੈਂਪ ਹੈ ਔਰ ਇਸ ਤਰ੍ਹਾਂ ਦੇ ਜਿਹੜੇ ਕੈਂਪ ਨੇ, ਉਹਨਾਂ ਦੇ ਲਾਉਣ ਦੀ ਇੰਪੋਰਟੈਂਸ ਕੀ ਹੈ ਸਰ?
ਹਾਂਜੀ। ਬਾਬਾ ਜੀ ਦਾ ਜਿਹੜਾ ਆ ਉਪਰਾਲਾ ਹੈ, ਇਸ ਨੂੰ ਮੈਂ ਫੁੱਲ ਚੜਾਉਣਾ। ਇਹਨਾਂ ਦੀ ਸਾਰੀ ਜਿਹੜੀ ਟੀਮ ਹੈ, ਜਿਨ੍ਹਾਂ ਨੇ ਇਹਨੇ ਇੱਕ ਹਫ਼ਤੇ ਤੋਂ ਪ੍ਰਚਾਰ ਕਰ ਰਹੇ ਨੇ, ਇਹ ਅਵੇਅਰਨੈਸ ਦੀ ਗੱਲ ਹੈ। ਕੈਂਪ ਲਾਉਣ ਦਾ ਮਤਲਬ ਹੁੰਦਾ ਅਵੇਅਰਨੈਸ ਕਿ ਤੁਹਾਡੀ ਅੱਖਾਂ ਦੀ ਰੋਸ਼ਨੀ ਜਿਹੜੀ ਹੈ ਉਹ ਕਿੰਨੀ ਇੰਪੋਰਟੈਂਟ ਹੈ। ਲੋਕੀ ਘਰ ਬੈਠ ਕੇ ਅੰਨੇ ਹੋ ਰਹੇ ਨੇ, ਇੱਕ ਅੱਖ ਤੋਂ ਉਹਨਾਂ ਦੀ ਲਾਈਟ ਚਲੀ ਜਾਂਦੀ ਹੈ, ਉਹਨਾਂ ਨੂੰ ਪਤਾ ਨਹੀਂ ਲੱਗਦਾ। ਪਹਿਲੀ ਗੱਲ ਕਿ ਉਹ ਇੰਨੇ ਸਮਰੱਥ ਨਹੀਂ ਹੁੰਦੇ ਕਿ ਉਹ ਕਿਸੇ ਡਾਕਟਰ ਕੋਲ ਜਾ ਕੇ ਵਿਖਾ ਸਕਣ, ਉਹ ਐਵੇਂ ਟਾਈਮ ਪਾਸ ਕਰਦੇ ਰਹਿੰਦੇ ਨੇ। ਸਾਡਾ ਇੱਥੇ ਆਉਣ ਦਾ ਮਸਲਾ ਇਹੀ ਹੁੰਦਾ ਹੈ, ਮੇਨ ਪੁਆਇੰਟ ਜਿਹੜਾ ਬਾਬਾ ਜੀ ਨੂੰ ਅਸੀਂ ਦੱਸਿਆ ਕਿ ਬਈ ਦੋ ਤਰ੍ਹਾਂ ਦੇ ਮੋਤੀਏ ਹੁੰਦੇ ਨੇ, ਇੱਕ ਹੁੰਦਾ ਚਿੱਟਾ ਮੋਤੀਆ ਤੇ ਇੱਕ ਹੁੰਦਾ ਕਾਲਾ ਮੋਤੀਆ। ਚਿੱਟਾ ਮੋਤੀਆ ਤਾਂ ਜਿਹੜਾ ਲੈਂਸ ਨੂੰ ਅਸੀਂ ਚੇਂਜ ਕਰਕੇ ਬੰਦੇ ਨੂੰ ਵਾਪਸ ਰੋਸ਼ਨੀ ਮਿਲ ਜਾਂਦੀ ਹੈ। ਜਿਹੜਾ ਕਾਲਾ ਹੈ, ਉਹ ਕਾਲਾ ਨਾ ਹੀ ਉਹਦਾ ਕਾਲਾ ਹੈ, ਅਸੀਂ ਉਹਨੂੰ ਗਲੋਕੋਮਾ ਕਹਿੰਦੇ ਆ ਕਿ ਉਹਦਾ ਕੋਈ ਲੱਛਣ ਨਹੀਂ ਹੁੰਦੇ, ਬਸ ਪਿੱਛੋਂ ਰੋਸ਼ਨੀ ਖਤਮ ਹੋ ਜਾਂਦੀ ਹੈ। ਇਹੋ ਜਿਹੇ ਮਰੀਜ਼ਾਂ ਦੀ ਪਛਾਣ ਕਰਨੀ, ਉਹ ਕਿਉਂਕਿ ਬੰਦੇ ਨੂੰ, ਪੇਸ਼ੈਂਟ ਨੂੰ ਆਪ ਨੂੰ ਕੋਈ ਪਤਾ ਨਹੀਂ ਹੁੰਦਾ। ਅਸੀਂ ਫਿਰ ਇਹੋ ਜਿਹੇ ਕੈਂਪਸ 'ਚ ਅਵੇਅਰਨੈਸ ਕਰਕੇ ਇਹ ਲੱਭਦੇ ਹਾਂ ਕਿ ਕਿਸ ਮਰੀਜ਼ ਦੀ ਉਹ ਕਾਲੇ ਮੋਤੀਏ ਕਰਕੇ ਨਿਗਾਹ ਜਾ ਰਹੀ ਹੈ। ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਉਸ ਨਿਗਾਹ ਨੂੰ ਅਸੀਂ ਪ੍ਰੋਪਰਲੀ ਟਰੀਟ ਕਰਕੇ ਉਹਨੂੰ ਦੱਸ ਸਕੀਏ ਤਾਂ ਉਹਦੀ ਨਿਗਾਹ ਬਚ ਸਕੇ। ਜੇ ਨਿਗਾਹ ਚਲੀ ਗਈ ਤਾਂ ਫਿਰ ਬੰਦੇ ਦੀ ਰੋਜ਼ੀ ਰੋਟੀ ਚਲੀ ਜਾਂਦੀ ਹੈ, ਉਹ ਇੱਕ ਆਪਣੇ ਪਰਿਵਾਰ ਤੇ ਇੱਕ ਬੋਝ ਬਣ ਜਾਂਦਾ ਹੈ, ਲੋਕੀ ਫਿਰ ਉਹਨੂੰ ਦੁਤਕਾਰਨਾ ਸ਼ੁਰੂ ਕਰ ਦਿੰਦੇ ਨੇ। ਇਸ ਕਰਕੇ ਸਾਡਾ ਮੇਨ ਪੁਆਇੰਟ ਜਿਹੜਾ ਹੈਗਾ, ਇਹੋ ਜਿਹੇ ਮਰੀਜ਼ਾਂ ਨੂੰ ਪਛਾਣਨਾ ਕਿ ਬਈ ਕਿਤੇ ਉਹ ਕਾਲੇ ਮੋਤੀ ਵੱਲ ਤੁਰੇ ਤਾਂ ਨਹੀਂ ਜਾਂਦੇ। ਜਿਨ੍ਹਾਂ ਦੇ ਲੋੜਵੰਦ ਹੈ, ਜਿਨ੍ਹਾਂ ਨੂੰ ਐਨਕਾਂ ਦੀ ਪ੍ਰੋਬਲਮ ਹੈਗੀ ਹੈ, ਅਸੀਂ ਐਨਕਾਂ ਦੇ ਦੇਣੀਆਂ ਨੇ। ਜਿਸ ਨੂੰ ਚਿੱਟੇ ਮੋਤੀ ਦੀ ਤਕਲੀਫ ਹੈ, ਅਸੀਂ ਉਹ ਲੈਂਸ ਲਾ ਦੇਣੇ ਨੇ। ਜਿਹਨੂੰ ਕਾਲੇ ਮੋਤੀ ਦੀ ਸ਼ਿਕਾਇਤ ਹੈ, ਅਸੀਂ ਉਹਨੂੰ ਪ੍ਰੋਪਰਲੀ ਟਰੀਟ ਕਰਕੇ ਉਹਨੂੰ ਅਸੀਂ ਦਵਾਈਆਂ ਤੇ ਆਪਰੇਸ਼ਨ ਵੀ ਕਰਾਂਗੇ। ਇਸ ਕਰਕੇ ਇਹ ਇੱਕ ਏਰੀਆ ਵਾਸਤੇ ਇੱਕ ਅਸੀਂ ਸਾਈਟ ਫ੍ਰੀ, ਲਾਈਕ ਕਿ ਬਈ ਇੱਥੇ ਬਲਾਈਂਡਨੈਸ ਅਸੀਂ ਹੋਣ ਨਹੀਂ ਦੇਣੀ, ਇਹ ਉਪਰਾਲਾ ਹੈ ਸਾਡਾ। ਇਸ ਕਰਕੇ ਪਹਿਲਾ ਕੈਂਪ ਹੈ, ਵੇਖਦੇ ਹਾਂ, ਬਾਬਾ ਜੀ ਦਾ ਆਸ਼ੀਰਵਾਦ ਹੈ ਤੇ ਸਾਰਿਆਂ ਦਾ ਸਾਰਿਆਂ ਦਾ ਆਸ਼ੀਰਵਾਦ ਹੈ ਕਿ ਅਸੀਂ ਇਸ ਕੰਮ 'ਚ ਸਕਸੈਸਫੁਲ ਹੋ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਆ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਇੱਕ ਸੌ ਅੱਠ ਸੰਤ ਨਿਰਮਲ ਸਿੰਘ ਜੀ ਅਬਾਦਾਨ ਵਾਲੇ, ਜਨਰਲ ਸਕੱਤਰ ਸਾਧੂ ਸੰਪਰਦਾਇ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ, ਜਿਨ੍ਹਾਂ ਨੇ ਆਪ- ਆਪਣੇ ਡੇਰੇ ਦੇ ਵਿੱਚ, ਧਾਮ ਦੇ ਵਿੱਚ ਬਹੁਤ ਵਧੀਆ ਡਾਕਟਰਾਂ ਦੀ ਟੀਮ ਦੇ ਨਾਲ, ਜੋ ਵਧੀਆ ਸਪੈਸ਼ਲਿਸਟ, ਆਈ ਸਪੈਸ਼ਲਿਸਟ ਡਾਕਟਰ ਆ, ਇੱਥੇ ਫ੍ਰੀ ਅੱਖਾਂ ਦਾ ਚੈੱਕਅਪ ਕੈਂਪ ਲਾ ਰਹੇ ਆ, ਜਿਹੜੇ ਕਿ ਲੋਕਾਂ ਨੂੰ ਨਿਗਾਹ ਦੀ ਹਰੇਕ ਨੂੰ ਬਹੁਤ ਜ਼ਰੂਰਤ ਹੁੰਦੀ ਹੈ, ਜਿਹਦੇ ਨਾਲ ਆਪਾਂ ਦੁਨੀਆ ਦੇਖ ਸਕਦੇ ਹਾਂ। ਇਹ ਸੰਤਾਂ ਨੇ ਅੱਜ ਉਹ ਬਹੁਤ ਵੱਡਾ ਉਪਰਾਲਾ ਕੀਤਾ ਇਲਾਕੇ ਦੀਆਂ ਸੰਗਤਾਂ ਵਾਸਤੇ, ਤੇ ਅਸੀਂ ਇਹਨਾਂ ਦਾ ਸੰਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਲੋਕਾਂ ਨੂੰ ਸ- ਸਿਹਤ ਸਹੂਲਤਾਂ ਦੇ ਰਹੇ ਆ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਇਸ ਤਰ੍ਹਾਂ ਦੇ ਜਿਹੜੇ ਅੱਜ ਕੈਂਪ ਆਯੋਜਿਤ ਕੀਤੇ ਜਾ ਰਹੇ ਨੇ ਸਾਡੇ ਮਹਾਂਪੁਰਸ਼ਾਂ ਵੱਲੋਂ, ਇਹਨਾਂ ਦੇ ਵਿੱਚ ਜਿਹੜਾ ਸਾਡੇ ਇਲਾਕੇ ਦੇ ਜਿੰਨੇ ਵੀ ਇਫੈਕਟਡ ਲੋਕ ਆ, ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਆਈ ਦੇ ਨਾਲ ਰਿਲੇਟਡ ਕੋਈ ਪ੍ਰੋਬਲਮ ਆ, ਉਹਨਾਂ ਦਾ ਉਨ- ਜਿਹੜੀ ਜਾਂਚ ਕਰਕੇ ਉਹਨਾਂ ਨੂੰ ਉਹਨਾਂ ਦਾ ਡਾਇਗਨੋਸ ਕਰਕੇ ਉਹਨਾਂ ਨੂੰ ਦੱਸਿਆ ਜਾ ਰਿਹਾ ਆ ਵੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਪ੍ਰੀਕਾਸ਼ਨਸ ਲੈਣ ਦੀ ਲੋੜ ਆ। ਇਦਾਂ ਦੇ ਕੈਂਪ ਜਿਹੜੇ ਆ, ਉਹ ਆਉਣ ਵਾਲੇ ਸਮੇਂ 'ਚ ਜਿਹੜੀਆਂ ਬਿਮਾਰੀਆਂ ਕ੍ਰੋਨਿਕ ਹੋ ਸਕਦੀਆਂ, ਉਹਨਾਂ ਨੂੰ ਆਪਾਂ ਐਕਿਊਟ ਸਮੇਂ ਦੇ ਉੱਤੇ ਫੜ ਕੇ ਆਪਾਂ ਉਹਨਾਂ ਦਾ ਟਾਈਮ ਸਿਰ ਇਲਾਜ ਕਰਕੇ ਉਹਨਾਂ ਦੀਆਂ ਜਿਹੜੀਆਂ ਅੱਖਾਂ ਦੀ ਰੋਸ਼ਨੀ ਆ, ਉਹਨਾਂ ਨੂੰ ਬਚਾ ਸਕਦੇ ਹਾਂ। ਜਿਵੇਂ ਕਿ ਸਾਡੇ ਇੱਥੇ ਆਈ ਟੀਮ ਨੇ ਦੱਸਿਆ ਕਿ ਜਿੰਨੇ ਵੀ ਇੱਥੇ ਪੇਸ਼ੈਂਟ ਦੇਖੇ ਜਾਣਗੇ, ਉਹਨਾਂ ਦੀ ਆਈ ਚੈੱਕਅਪ ਦੇ ਨਾਲ ਨਾਲ ਜਿਹੜੀ ਦਵਾਈ ਤੇ ਲੈਂਸ ਦਾ ਜਿਹੜਾ ਮੁਫਤ ਇਲਾਜ ਉਹ ਜਿਹੜਾ ਕੀਤਾ ਜਾਊਗਾ। ਇਹ ਜਿੰਨੇ ਕਦਮ ਮੈਡੀਕਲ ਲਾਈਨ ਨੂੰ ਲੈ ਕੇ ਕੀਤੇ ਜਾ ਰਹੇ ਨੇ, ਸ਼ਲਾਘਾਯੋਗ ਨੇ। ਅਸੀਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹੋ ਜਿਹੇ ਕੈਂਪ ਆਯੋਜਿਤ ਕਰਕੇ ਇਲਾਕੇ ਲਈ ਇੱਕ ਚੰਗੀ ਸਹੂਲਤ ਘਰ ਦੇ ਵਿੱਚ ਪ੍ਰਦਾਨ ਕੀਤੀ। ਜੈ ਗੁਰਦੇਵ, ਧੰਨ ਗੁਰਦੇਵ।
ਸਰ, ਪਹਿਲਾਂ ਤਾਂ ਆਪਣਾ ਨਾਮ ਦੱਸੋ, ਉਸ ਤੋਂ ਬਾਅਦ ਅੱਜ ਕਿਸ ਤਰ੍ਹਾਂ ਆਉਣ ਦਾ ਸਬੱਬ ਬਣਿਆ, ਉਹਦੇ ਬਾਰੇ ਦੱਸੋ।
ਮੈਂ ਮੈਂ advocate Balwinder Kumar, general secretary, Bahujan Samaj party Punjab. ਹਾਲਾਂਕਿ ਆਪਾਂ ਇੱਥੇ ਸੰਤਾਂ ਕੋਲ ਹਮੇਸ਼ਾ ਆਉਂਦੇ ਰਹਿੰਦੇ ਹਾਂ ਔਰ ਪਾਰਟੀ ਦੀ ਹੈਸੀਅਤ ਨਹੀਂ, ਇੱਕ ਪਰਿਵਾਰ ਸਮਾਜ ਦੇ ਤੌਰ ਤੇ ਆਈਦਾ ਔਰ ਹਮੇਸ਼ਾ ਸੰਤਾਂ ਦੀ ਅਗਵਾਈ ਹੇਠ ਜਾਂ ਉਹਨਾਂ ਤੋਂ ਸੇਧ ਲੈ ਕੇ ਅਸੀਂ ਸਮਾਜ ਦੇ ਵਿੱਚ ਵਿਚਰੀਦਾ ਆ। ਔਰ ਅੱਜ ਵੀ ਕਿਉਂਕਿ ਸੰਤਾਂ ਕੋ ਸੰਤਾਂ ਵੱਲੋਂ ਹਮੇਸ਼ਾ ਹੀ ਜਿੱਥੇ ਸਮਾਜ ਨੂੰ ਇੱਕ ਚੰਗੀ ਸੇਧ ਦਿੱਤੀ ਜਾਂਦੀ ਆ, ਉੱਥੇ ਕਿਉਂਕਿ ਲੋਕਾਂ ਦੀਆਂ ਮੁਸ਼ਕਲਾਂ ਬੜੀਆਂ ਆ, ਕਈ ਜਿਸ ਤਰ੍ਹਾਂ ਇਲਾਜ ਦਾ ਪ੍ਰਬੰਧ ਆ, ਕਈ ਇੱਦਾਂ ਦਾ ਪ੍ਰਬੰਧ ਆ ਜਿਹੜਾ ਉਹਨਾਂ ਦੀ ਪਹੁੰਚ ਤੋਂ ਵੀ ਦੂਰ ਹੋ ਗਿਆ। ਤੇ ਜਿਹੜੀ ਇਹ ਘਾਟ ਆ, ਸਾਨੂੰ ਲੱਗਦਾ ਵੀ ਜਿਹੜੀਆਂ ਸਾਡੇ ਧਾਰਮਿਕ ਮੁਖੀ ਹੈਗੇ ਆ, ਉਹਨਾਂ ਵੱਲੋਂ ਸਮੇਂ-ਸਮੇਂ ਤੇ ਕੋਸ਼ਿਸ਼ ਕਰਕੇ ਇਹ ਜਿਹੜੀ ਕਮੀ ਆ ਜਾਂ ਗੈਪ ਆ, ਇਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਤੇ ਇਸ ਇਸ ਮਿਸ਼ਨ ਦੇ ਤਹਿਤ ਹੀ ਅੱਜ ਸੰਤਾਂ ਵੱਲੋਂ ਇੱਕ ਬਹੁਤ ਵਧੀਆ ਜਿਹੜਾ ਇੱਕ ਕਾਰਜ ਕੀਤਾ ਜਾ ਰਿਹਾ ਆ ਵੀ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਜਿਹੜਾ ਲਗਾਇਆ ਗਿਆ ਆ ਔਰ ਆਪਰੇਸ਼ਨ ਵੀ ਫ੍ਰੀ ਕੀਤੇ ਜਾਣਗੇ। ਔਰ ਇਹ ਜਿਹੜਾ ਕੈਂਪ ਆ, ਇਹ ਉਹਨਾਂ ਨੇ ਸੰਤ ਨਿਰਮਲ ਸਿੰਘ ਅਬਾਦਾਨ ਜੀ, ਜਿਹੜੇ ਕਿ ਜਨਰਲ ਸੈਕਟਰੀ ਹਨ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ, ਉਹਨਾਂ ਨੇ ਆਪਣੀ ਵਾਈਫ ਬੀਬੀ ਰਾਜਵਿੰਦਰ ਹਰਜਿੰਦਰ ਕੌਰ ਜੀ ਔਰ ਉਹਨਾਂ ਦੇ ਬੇਟੇ ਸਰਦਾਰ ਮਨਜੀਤ ਸਿੰਘ ਦੀ ਯਾਦ ਦੇ ਵਿੱਚ ਲਗਵਾਇਆ ਆ, ਕਿਉਂਕਿ ਉਹ ਬੀਤੇ ਸਮੇਂ ਦੇ ਵਿੱਚ ਉਹ ਵਿਛੋੜਾ ਦੇ ਗਏ ਸੀਗੇ ਸਾਨੂੰ, ਤੇ ਇਸ ਕਰਕੇ ਬਹੁਤ ਵਧੀਆ ਕਾਰਜ ਆ। ਹਾਲਾਂਕਿ ਇਹ ਤਾਂ ਵੈਸੇ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਵੀ ਜਿਹੜੀਆਂ ਸਿਹਤ ਸੁਵਿਧਾਵਾਂ ਆ ਜਾਂ ਸਿੱਖਿਆ, ਇੱਕ ਦੋ ਬਹੁਤ ਅਹਿਮ ਜ਼ਰੂਰਤਾਂ ਆ ਲੋਕਾਂ ਦੀਆਂ, ਔਰ ਪ੍ਰਬੰਧ ਬਣਾਈ ਇਸ ਕਰਕੇ ਜਾਂਦਾ, ਲੋਕਾਂ ਤੋਂ ਪੈਸੇ ਵੀ ਲੈਂਦੇ ਆ, ਟੈਕਸ ਵੀ ਲੈਂਦੇ ਹੈਗੇ ਆ, ਤੇ ਇਸ ਕਰਕੇ ਵੈਸੇ ਤਾਂ ਇਹ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਵੀ ਜਿੱਦਾਂ।
ਕੀ ਸਰ, ਇਸ ਤਰ੍ਹਾਂ ਦੇ ਕੈਂਪ ਲਾਉਣ ਨਾਲ ਕੀ ਆਪਾਂ ਸਰਕਾਰਾਂ ਦੀ ਮਦਦ ਕਰ ਰਹੇ ਹਾਂ ਜਾਂ ਉਹਨਾਂ ਦਾ ਵਿਰੋਧ ਕਰ ਰਹੇ ਹਾਂ?
ਨਹੀਂ, ਉਹਦੇ ਵਿੱਚ ਤਾਂ ਇਹ ਆ ਵੀ ਸਰਕਾਰਾਂ ਦੀ ਇਹ ਜ਼ਿੰਮੇਵਾਰੀ ਬਣਦੀ ਵੀ ਵੀ ਲੋਕਾਂ ਨੂੰ ਮੁੱਢਲੀਆਂ ਸੁਵਿਧਾਵਾਂ ਦੇਣ, ਸਿਹਤ ਸੁਵਿਧਾਵਾਂ ਦੇਣ, ਪਰ ਉਹ ਆਪਣੇ ਇਸ ਕਾਰਜ ਵਿੱਚ ਫੇਲ ਹੋ ਚੁੱਕੀਆਂ ਆ। ਸਰਕਾਰੀ ਤੌਰ ਤੇ ਇਲਾਜ ਹੈ ਨਹੀਂ, ਜੇ ਹੈਗਾ ਤਾਂ ਪ੍ਰਾਈਵੇਟ ਆ, ਉਹ ਆਮ ਲੋਕਾਂ ਦੀ, ਗਰੀਬ ਆ ਜਾਂ ਆਪਾਂ ਦਲਿਤ ਕਹਿ ਲਈਏ, ਉਹਨਾਂ ਦੀ ਪਹੁੰਚ ਤੋਂ ਦੂਰ ਆ। ਪਰ ਇਹ ਰਿਫਾਰਮ ਦਾ ਮਸਲਾ ਹੈਗਾ, ਪਰ ਜਿਹੜਾ ਲੋਕ ਅੱਜ ਪੀੜਤ ਆ ਬੰਦਾ, ਜਿਹਨੂੰ ਮੰਨ ਲਓ ਕਿਸੇ ਨੂੰ ਅੱਖਾਂ ਦੀ ਪ੍ਰੋਬਲਮ ਆ ਗਈ, ਤੇ ਰਿਫਾਰਮ ਨੂੰ ਲੰਬਾ ਸਮਾਂ ਲੱਗਦਾ, ਸਰਕਾਰਾਂ ਕਈ ਵਾਰ ਸਿੱਧੇ ਕਿਤੇ ਰਿਫਾਰਮ ਕਰਦੀਆਂ ਵੀ ਨਹੀਂ, ਪਰ ਬੰਦੇ ਨੂੰ ਤਾਂ ਇਮੀਡੀਏਟ ਲੋੜ ਆ। ਆਪਾਂ ਨੂੰ ਇਹ ਨਹੀਂ ਕਹਿ ਸਕਦੇ ਵੀ ਅਸੀਂ ਰਿਫਾਰਮ ਲਈ ਲੱਗੇ ਹਾਂ ਤੇ ਜਦੋਂ ਰਿਫਾਰਮ ਹੋ ਜਾਊਗਾ ਉਦੋਂ ਤੇਰਾ ਇਲਾਜ ਹੋ ਜਾਊਗਾ। ਤੇ ਜਿਹੜਾ ਇਹ ਜਿਹੜੀ ਇੱਕ ਸਾਡੇ ਧਾਰਮਿਕ ਸੰਸਥਾਵਾਂ ਕੰਮ ਕਰ ਰਹੀਆਂ, ਇਹ ਜਿਹਨੂੰ ਇਮੀਡੀਏਟ ਲੋੜ ਹੈਗੀ ਆ, ਜਿਹਨੂੰ ਅੱਜ ਹੀ ਇਲਾਜ ਦੀ ਲੋੜ ਆ, ਹਾਲਾਂਕਿ ਸਰਕਾਰਾਂ ਫੇਲ ਹੋ ਚੁੱਕੀਆਂ, ਪਰ ਲੋਕਾਂ ਨੂੰ ਰਾਹਤ ਦੇਣੀ ਵੀ ਬਣਦੀ ਆ, ਤੇ ਉੱਥੇ ਉਹ ਆਪਣੀ ਜ਼ਿੰਮੇਵਾਰੀ ਨਿਭਾ ਰਹੀ ਆ। ਤੇ ਇਸ ਕਰਕੇ ਇੱਕ ਬਹੁਤ ਵਧੀਆ ਕਾਰਜ ਹੈਗਾ ਜਿਹਦੀ ਅਸੀਂ ਸਾਰੇ ਸ਼ਲਾਘਾ ਕਰਦੇ ਹਾਂ।
Balwinder ji, thank you very much, ਤੁਸੀਂ POSU-NAMA ਦੇ ਨਾਲ ਗੱਲਬਾਤ ਕੀਤੀ, ਆਪਣੇ ਵਿਚਾਰ ਸਾਂਝੇ ਕੀਤੇ ਨੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਰ।
ਠੀਕ ਹੈ, ਧੰਨਵਾਦ ਜੀ, ਜੈ ਭੀਮ।
ਡਾਕਟਰ ਸਾਹਿਬ, ਨਾਮ ਕੀ ਹੈ ਪੂਰਾ ਤੁਹਾਡਾ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ।
ਸੰਜੀਵ ਜੀ, ਅੱਜ ਜਿਹੜਾ ਕੈਂਪ ਲਗਾਇਆ ਜਾ ਰਿਹਾ ਉਹ ਸਿਰਫ ਅੱਖਾਂ ਦਾ ਲਗਾਇਆ ਜਾ ਰਿਹਾ ਜਾਂ ਹੋਰ ਵੀ ਬਿਮਾਰੀਆਂ ਦਾ?
ਅੱਖ- ਅੱਖਾਂ ਦਾ ਕੈਂਪ ਹੀ ਲਗਾਇਆ ਜਾ ਰਿਹਾ ਜੀ, ਜਿਹਦੇ ਵਿੱਚ ਅ, ਜੋ ਦਵਾਈਆਂ ਹੈ ਬਿਲਕੁਲ ਮੁਫਤ ਦਿੱਤੀ ਜਾ ਰਹੀਆਂ ਔਰ ਜਿਹੜੇ ਆਪਰੇਸ਼ਨ ਹੈਗੇ ਆ ਬਿਲਕੁਲ ਫ੍ਰੀ ਕੀਤੇ ਜਾਣਗੇ ਜੀ।
ਅੱਛਾ ਅੱਛਾ, ਸੰਸਥਾ ਦੇ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਦਿੱਤਾ ਜਾ ਰਿਹਾ?
ਸੰਸਥਾ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਜੀ ਪੂਰਾ। ਜੋ ਦਵਾਈਆਂ ਹੈ, ਜੋ ਆਪਣਾ ਆਪਰੇਸ਼ਨ ਹੈਗੇ, ਉਹ ਬਿਲਕੁਲ ਟੋਟਲੀ ਫ੍ਰੀ ਹੈਗੇ ਆ ਜੀ।
ਆਪਰੇਸ਼ਨ ਇੱਥੇ ਹੋਣਗੇ ਜਾਂ ਹਸਪੀਟਲ ਦੇ
ਨਹੀਂ ਜੀ, ਇਹ ਹਸਪੀਟਲ ਵਿੱਚ ਡਾਕਟਰ ਜਗਦੀਪ ਆਈ ਸੈਂਟਰ, ਉੱਥੇ ਹੋਣਗੇ ਜੀ ਆਪਰੇਸ਼ਨ ਜੀ।
ਉੱਥੇ ਹੋਣਗੇ?
ਜੀ।
ਇੱਕ ਦਿਨ ਦੇ ਵਿੱਚ ਕਿੰਨੇ ਕੁ ਆਪਰੇਸ਼ਨ ਹੋ ਸਕਦੇ ਨੇ ਸਰ?
ਇੱਕ ਦਿਨ ਦੇ ਵਿੱਚ ਅ, ਪੰਜ ਜਾਂ ਛੇ।
ਪੰਜ ਜਾਂ ਛੇ।
ਜੀ।
ਉਹ ਜਿਹੜੇ ਆਪਰੇਸ਼ਨ ਹੈ ਉਹਨਾਂ ਦਾ ਖਰਚਾ ਫਿਰ ਕੌਣ ਚੁੱਕੇਗਾ ਜੀ ਸਰ?
ਉਹ ਜੀ ਉਹਨਾਂ ਉਹ ਡਾਕਟਰ ਟੀ ਐਲ ਚੋਪੜਾ, ਜਿਹੜੇ ਸੰਸਥਾ ਵੱਲੋਂ ਲਗਾਇਆ ਜਾ ਰਿਹਾ ਕੈਂਪ, ਉਹ ਚੱਕਣਗੇ ਜੀ।
ਮੈਡੀਸਨ ਫ੍ਰੀ ਹੋਏਗੀ?
ਮੈਡੀਸਿਨ ਟੋਟਲੀ ਫ੍ਰੀ ਹੈ ਜੀ।
ਇਸ ਤੋਂ ਇਲਾਵਾ ਹੋਰ ਕੀ ਫ੍ਰੀ ਦਵਾਂਗੇ ਆਪਾਂ ਮਰੀਜ਼ਾਂ ਨੂੰ, ਐਨਕਾਂ ਵਗੈਰਾ?
ਆਪਰੇਸ਼ਨ ਐਨਕਾਂ ਵੀ ਫ੍ਰੀ ਦਿੱਤੇ ਜਾਣਗੇ ਜੀ, ਨੰਬਰ ਚੈੱਕ ਕਰਕੇ ਉਹਨਾਂ ਨੂੰ।
ਜੀ।
ਜੀ।
ਸੋ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ।